ਇੱਕ ਨੋਟੀਫਿਕੇਸ਼ਨ ਆਉਂਦਾ, ਰੰਗਲਾ ਪੰਜਾਬ ਬਣਾਉਣ ਵਿੱਚ ਰੰਗ ਕਿਹੜੇ ਭਰੇ ਜਾਣ, ਇਸ ਨੂੰ ਲੈ ਕੇ ਹੁਣ ਸਵਾਲ ਨੇ ਕਿ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੀਆਂ ਇਮਾਰਤਾਂ ਨੂੰ ਰੰਗ ਕਿਹੋ ਜਿਹੇ ਹੋਣ, ਬਰਾਂਡਿਆਂ ਦਾ ਰੰਗ ਕਿਹੋ ਜਿਹਾ ਹੋਵੇ, ਹੋਰ ਸਾਰੀਆਂ ਚੁਗਿਰਦੇ ਦਾ ਰੰਗ ਕਿਹੋ ਜਿਹਾ ਹੋਵੇ। ਇਸ ਨੂੰ ਲੈ ਕੇ ਇੱਕ ਨੋਟੀਫਿਕੇਸ਼ਨ ਆ, ਉਸ ਦੇ ਵਿੱਚ ਕਿਹੜੀ ਗੱਲ ਕੀਤੀ ਗਈ ਹੈ ਜਿਸ ਦੇ ਕਰਕੇ ਸਵਾਲ ਖੜੇ ਹੋਏ ਆ?
ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਯਾਰ ਪਿਛਲੇ ਅਠਾਈਆਂ ਦਿਨਾਂ ਦੇ ਵਿੱਚ ਬਾਈ ਮੌਤਾਂ ਹੋ ਗਈਆਂ ਨੇ। ਮਾਵਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਤੇ ਚਿੱਟੇ ਹੋ ਗਏ ਨੇ। ਅਸੀਂ ਇਹਨਾਂ ਦੇ ਸਿਰ ਤੇ ਬੰਨੀਆਂ ਪੱਗਾਂ ਦਾ ਰੰਗ ਕੇਸਰੀ ਅਸੀਂ ਕੀ ਕਰਨਾ ਹੈਗਾ? ਪੰਜਾਬ ਦੀਆਂ ਮਾਵਾਂ ਭੈਣਾਂ ਧੀਆਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਗਏ ਨੇ ਤੇ ਅਸੀਂ ਇਹਨਾਂ ਦੀਆਂ ਕੋਠੀਆਂ ਦੇ ਰੰਗ ਕੇਸਰੀ ਹੋ ਜਾਣ, ਇਹਨਾਂ ਦੇ ਪੱਗਾਂ ਦੇ ਰੰਗ ਕੇਸਰੀ ਹੋ ਜਾਣ, ਸਰਕਾਰੀ ਬਿਲਡਿੰਗਾਂ ਦੇ ਰੰਗ ਕੇਸਰੀ ਹੋ ਜਾਣ, ਪੁਲਿਸ ਹੈੱਡਕੁਆਟਰ ਦਾ ਰੰਗ ਕੇਸਰੀ ਹੋ ਜੇ, ਮੁੱਖ ਸਿਵਲ ਸਕੱਤਰੇਤ ਦਾ ਰੰਗ ਕੇਸਰੀ ਹੋ ਜੇ, ਜ਼ਿਲ੍ਹੇ ਦੇ ਵਿੱਚ ਡਿਪਟੀ ਕਮਿਸ਼ਨਰ, ਬੀਡੀਪੀਓ ਤੇ ਐਸਐਸਪੀ ਦੇ ਦਫ਼ਤਰਾਂ ਦੀਆਂ ਬਿਲਡਿੰਗਾਂ ਦਾ ਰੰਗ ਕੇਸਰੀ ਹੋ ਜੇ, ਅਸੀਂ ਚੱਟਣਾ ਉਹ ਰੰਗ। ਕੇਸਰੀ ਰੰਗ ਤੇ ਇਹਨਾਂ ਨੇ ਬਦਨਾਮ ਕਰ ਦਿੱਤਾ ਹੈਗਾ ਬੇਸਿਕਲੀ। ਹੁਣ ਸਭ ਤੋਂ ਵੱਡੀ ਸਵਾਲ ਹੈ ਕਿ ਅੱਜ ਜਿਹੜਾ ਕਿ ਡਿਸਟ੍ਰਿਕਟ ਵਾਈਜ਼ ਪ੍ਰਾਇਮਰੀ ਤੇ ਸੈਕੰਡਰੀ ਸਕੂਲ ਜਿਹੜੇ ਵੇ ਉਹਨਾਂ ਦੇ ਬਿਲਡਿੰਗਾਂ ਦਾ ਰੰਗ ਇਹਨਾਂ ਨੇ ਕਹਿ ਦਿੱਤਾ ਕਿ ਕੀ ਕੇਸਰੀ ਹੋਣਾ ਚਾਹੀਦਾ, ਖੱਟਾ ਰੰਗ ਹੋਣਾ ਚਾਹੀਦਾ ਤੇ ਵਿੱਚ ਨੀਲਾ ਰੰਗ ਹੋਣਾ ਚਾਹੀਦਾ, ਜੋ ਬੇਸਿਕਲੀ aam aadmi party ਦੇ ਚੋਣ ਨਿਸ਼ਾਨ ਸਿੰਬਲ ਦਾ ਰੰਗ ਆ, ਝੰਡੇ ਦਾ ਰੰਗ ਕਹਿ ਲਓ ਨਾ।
ਜਾਂ ਝੰਡੇ ਦਾ ਕਹਿ
ਇੱਦਾਂ ਵੋਟਾਂ ਪੈ ਜਾਣਗੀਆਂ? ਜਿਹੜੀਆਂ ਪਿਛਲੇ ਅਠਾਈ ਦਿਨਾਂ ਦੇ ਵਿੱਚ ਇੰਨੀਆਂ ਮੌਤਾਂ ਹੋ ਚੁੱਕੀਆਂ, ਉਹ ਤੁਹਾਨੂੰ ਵੋਟਾਂ ਪਾ ਦੇਣਗੇ? ਇਹ ਬਿਲਡਿੰਗਾਂ ਨੂੰ ਰੰਗ ਕਰਨ ਦੇ ਨਾਲ ਦਿਲ ਨਹੀਂ ਜਿੱਤੇ ਜਾਣੇ। ਬਿਲਡਿੰਗਾਂ ਨੂੰ ਰੰਗ ਕਰਕੇ ਰੰਗਲਾ ਪੰਜਾਬ ਨਹੀਂ ਬਣਨਾ ਹੈਗਾ। ਇਸ ਟਾਈਮ aam aadmi party ਸਿਰਫ ਤੇ ਸਿਰਫ ਬੀਬੀਆਂ ਦਾ ਹਜ਼ਾਰ ਰੁਪਈਆ ਵੀ ਕਹਿੰਦੇ ਅਸੀਂ ਨਹੀਂ ਦੇ ਸਕਦੇ। ਬੀਬੀਆਂ ਨੂੰ ਕਹਿਣਗੇ ਤੁਹਾਡੀ ਕੁੱਖ ਨਹੀਂ ਉਜੜੂਗੀ, ਤੁਹਾਡਾ ਸੁਹਾਗ ਨਹੀਂ ਉਜੜੂਗਾ। ਲੋਕੀ ਕਹਿੰਦੇ ਕਿ ਕਾਨੂੰਨ ਵਿਵਸਥਾ ਰੱਬ ਦਾ ਵਾਸਤਾ ਉਹ ਸਹੀ ਕਰ ਲਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਗਾ। ਹਾਲਾਤ ਤੇ ਇਹ ਬਣੇ ਹੋਏ ਨੇ ਤੇ ਤੁਸੀਂ ਆਪਣੀਆਂ ਬਿਲਡਿੰਗਾਂ ਦੇ ਰੰਗ ਬਦਲ ਬਦਲ ਦਿਓ, ਉਹਦੇ ਨਾਲ ਕੀ ਹੋਊਗਾ? ਸੋਚ ਤੁਹਾਡੀ ਕੀ ਹੈ ਪੰਜਾਬ ਪ੍ਰਤੀ ਉਹ ਆ, ਠੀਕ ਹੈ। ਰੰਗ ਚੰਗੇ ਲੱਗਦੇ ਨੇ, ਜ਼ਿੰਦਗੀ ਦੇ ਵਿੱਚ ਰੰਗ ਬਹੁਤ ਮਾਇਨੇ ਰੱਖਦੇ ਨੇ, ਪਰ ਉਹ ਉਹਨਾਂ ਰੰਗਾਂ ਦਾ ਕੀ ਫਾਇਦਾ ਵਾ ਜਦ ਸਾਡੀਆਂ ਮਾਵਾਂ ਭੈਣਾਂ ਧੀਆਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਹੋ ਜਾਣ। ਹੁਣ ਸਕੂਲਾਂ ਦਾ ਰੰਗ ਬਦਲ ਦਿਓ, ਇਹ ਕਿਹੜੀ ਸਿੱਖਿਆ ਕ੍ਰਾਂਤੀ ਆ? ਡਿਸਪੈਂਸਰੀਆਂ ਦਾ ਰੰਗ ਤੇ ਨਾਮ ਬਦਲ ਦਿਓ, ਇਹ ਕਿਹੜੀ ਸਿੱਖਿਆ ਕ੍ਰਾਂਤੀ ਹੈਗੀ ਆ? ਜਿਵੇਂ ਸੈਂਟਰ ਸਰਕਾਰ ਦੀ ਇੱਕ ਜਿਹੜੀਆਂ ਡਿਸਪੈਂਸਰੀਆਂ ਨੇ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ, ਉਹਨਾਂ ਦਾ ਵੀ ਰੰਗ ਜਿਹੜਾ ਭਗਵਾਂ ਰੰਗ ਕਰ ਦਿੱਤਾ ਹੈਗਾ। ਚੰਡੀਗੜ੍ਹ ਦੇ ਵਿੱਚ ਜਿੰਨੀਆਂ ਡਿਸਪੈਂਸਰੀਆਂ ਦੇਖੋਗੇ ਨਾ ਤੁਸੀਂ, ਕਿਉਂਕਿ ਚੰਡੀਗੜ੍ਹ ਬੀਜੇਪੀ ਦੇ ਅਧੀਨ ਆ, ਸੈਂਟਰ ਦੇ ਅਧੀਨ ਆ, ਉਹਨਾਂ ਸਾਰੀਆਂ ਇਮਾਰਤਾਂ ਦਾ ਰੰਗ ਭੰਗਵਾਂ ਹੋ ਗਿਆ। ਭੰਗਵਾਂ ਰੰਗ ਬੇਸਿਕਲੀ ਕੀ ਹੁੰਦਾ? ਜਿੱਤ ਦਾ ਨਿਸ਼ਾਨ। ਨੀਲਾ ਰੰਗ ਹੁੰਦਾ ਓਪਨ ਮਾਈਂਡ ਹੁੰਦਾ, ਹਨਾ। ਹੁਣ ਇਹਨਾਂ ਨੇ ਕੇਸਰੀ ਰੰਗ ਕਰਤਾ ਹੈਗਾ। ਇੱਦਾਂ ਵੋਟਾਂ ਨਹੀਂ ਪੈਣੀਆਂ ਹੈਗੀਆਂ। ਇਹ ਖੋ ਇੱਦਾਂ ਕਿ ਵੋਟਾਂ ਪੈਂਦੀਆਂ ਰੰਗ ਕਰਕੇ?
ਤੁਸੀਂ ਸਾਰੇ ਸਾਰੇ ਪਿੰਡਾਂ ਦਾ ਰੰਗ ਕੇਸਰੀ ਕਰ ਦੋਗੇ, ਆਪਣੇ ਸਰਪੰਚਾਂ ਦਾ ਰੰਗ ਕਹਿ ਦੋ ਵੀ ਘਰਾਂ ਦੇ ਰੰਗ ਕਰ ਦੋ। ਮਤਲਬ ਇਹ ਨਹੀਂ ਹੈ ਸਰਕਾਰ, ਇਹ ਇਹ ਸੋਚ ਦਾ ਪਤਾ ਲੱਗਦਾ ਹੈਗਾ ਨਾ। ਹੁਣ ਇਹਨਾਂ ਨੇ ਸਕੂਲਾਂ ਦੇ ਰੰਗ ਤੇ ਮੈਨੂੰ ਲੱਗਦਾ ਕਿੰਨਾ ਚੌਦਾਂ ਕਰੋੜ ਰੁਪਈਆ ਖਰਚਣਾ ਹੈਗਾ, ਕਿੰਨਾ ਹੈਗਾ ਜਿਹੜਾ ਮਾਨਕ ਗੋਇਲ ਸਾਹਿਬ ਹੋਣਾ ਨੇ ਉਹ ਟਵੀਟ ਕੀਤਾ, ਜਾਰੀ ਟਵੀਟ ਕੀਤਾ ਹੈਗਾ। ਸ਼ੁਕਰ ਹੈ ਉਸੇ ਕਾਪੀਰਾਈਟ ਨਹੀਂ ਕਰ ਸਕੇ, ਉਹਨੇ ਸਰਕਾਰੀ ਚਿੱਠੀ ਲਾਈ ਹੈਗੀ ਹੈ ਨਾ। ਹੁਣ ਉਹ ਇਦਾਂ ਦੇ ਕਰਕੇ ਰੰਗ ਕੀ ਕਿੰਨਾ ਪੈਸਾ ਲਾ ਦਿੱਤਾ ਹੈਗਾ। ਇਹਦੇ ਨਾਲੋਂ ਤੁਸੀਂ ਜਿਹੜਾ ਰੰਗ ਜਿਹੜਾ ਵਾ ਸਕੂਲਾਂ ਦਾ ਰੰਗ ਕਰਨਾ ਵਾ, ਉਹ ਪਹਿਲਾਂ ਹੀ ਬਿਲਡਿੰਗਾਂ ਦਾ ਰੰਗ ਵਧੀਆ ਹੈਗਾ।
ਔਰ ਬਕਾਇਦਾ ਨਾਲ ਹਦਾਇਤਾਂ ਦਿੱਤੀਆਂ ਗਈਆਂ ਨੇ ਰੰਗ ਕਿਹੜਾ ਕਿੱਥੇ ਕਰਨਾ, ਕਿਵੇਂ ਕਰਨਾ। ਨਾਲ ਇਹ ਵੀ ਦੱਸਿਆ ਗਿਆ ਕਿ ਡਿਸਟ੍ਰਿਕਟ ਵਾਈਜ਼ ਤੇਈ ਸਮੂਹ ਜ਼ਿਲ੍ਹਿਆਂ ਦੇ ਸਕੂਲ ਸ਼ਾਮਲ ਕੀਤੇ ਗਏ, ਉਹਦੇ ਵਿੱਚ ਕਿਸੇ ਥਾਂ ਇੱਕ ਵੀ ਸਕੂਲ ਹੈ, ਕਿਸੇ ਥਾਂ ਦਸ ਸਕੂਲ ਵੀ ਨੇ। ਔਰ ਨਾਲ ਇਹ ਵੀ ਕਿਹਾ ਗਿਆ, ਜਿਵੇਂ ਕਿ aam aadmi party ਦਾਅਵਾ ਕਰਦੀ ਹੈ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਬਦਲਣ ਆਏ ਹਾਂ, ਤੇ ਜਿਹੜੇ ਕੰਮ ਕਰਨ ਦੇ ਤੌਰ ਤਰੀਕੇ ਉਹ ਤਾਂ ਬਾਕੀ ਸਾਰੀਆਂ ਪਾਰਟੀਆਂ ਦੇ ਵਾਂਗ ਹੀ ਹੈ ਜਿਵੇਂ ਬਾਕੀ ਪਾਰਟੀਆਂ ਕਰਦੀਆਂ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ ਨਾ। ਇਹ ਤੇ ਕਹਿੰਦੇ ਸੀ ਸਾਨੂੰ ਕੋਠੀਆਂ ਵੀ ਨਹੀਂ ਚਾਹੀਦੀਆਂ ਹੈਗੀਆਂ, ਹੁਣ ਕੋਠੀਆਂ ਲੈ ਕੇ ਰੱਖੀਆਂ ਨੇ। ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ, ਅਸੀਂ ਸਿਕਿਉਰਿਟੀ ਵੀ ਲੈ ਲਈ ਹੈਗੀ ਨੇ। ਇਹ ਤੇ ਬਹੁਤ ਕੁਝ ਕਹਿੰਦੇ ਹੈਗੇ। ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ ਹੈਗਾ ਨਾ, ਉਹ ਤਾਂ ਹੈ ਨਹੀਂ ਹੈ। ਤੁਸੀਂ ਦੇਖੋ ਨਾ ਉਹਦੀ ਜਿਹੜਾ ਧਾਕੜ ਐਮ ਐਲ ਏ ਤੁਹਾਡਾ ਹਰਮੀਤ ਸਿੰਘ ਪਠਾਨਮਰਾ, ਉਹਦੀ ਕੋਠੀ ਤੇ ਖਾਲੀ ਕਰਾ ਲਈ, ਤੇ ਦਿੱਲੀ ਤੋਂ ਜਿਹੜੇ ਵੀਹ ਪੱਚੀ ਬੰਦੇ ਆ ਕੇ ਐਮ ਐਲ ਏ ਦੇ ਨਾਮ ਤੇ ਕੋਠੀਆਂ ਲੈ ਕੇ ਬੈਠੇ ਸੈਕਟਰ ਉਨਤਾਲੀ ਦੇ ਵਿੱਚ, ਸੈਕਟਰ ਦੋ ਦੇ ਵਿੱਚ, ਉਹ ਵੀ ਤੇ ਗੈਰ ਕਾਨੂੰਨੀ ਆ। ਉਹ ਪੰਜਾਬ ਦੇ ਐਮ ਐਲ ਏ ਦੇ ਨਾਮ ਤੇ ਕੋਠੀਆਂ ਲਈਆਂ ਨੇ ਤੇ ਰਹਿੰਦੇ ਦਿੱਲੀ ਵਾਲੇ ਪ੍ਰਾਹੁਣੇ ਜਾਂ ਕੋਈ ਰਾਜਸਥਾਨ ਤੋਂ ਪ੍ਰਾਹੁਣੇ ਆਏ ਨੇ ਉਹਨਾਂ ਵਾਸਤੇ। ਹੁਣ ਜਿਹੜੇ ਜਿਹੜਾ ਸਵਾਲ ਹੈ ਜਿਹੜਾ ਮਾਨਕ ਗੋਇਲ ਹੋਣਾ ਨੇ ਕਿਹਾ, ਉਹ ਆਪਾਂ ਬੜੀ ਵਾਰ ਕਹਿਦਾ ਕਿ ਉਹਨਾਂ ਆਪੋਜੀਸ਼ਨ ਦਾ ਰੋਲ ਜਿਹੜੀ ਜ਼ਿੰਮੇਵਾਰੀ ਬਣਦੀ ਕਾਂਗਰਸ, ਬੀਜੇਪੀ ਔਰ ਅਕਾਲੀ ਦਲ ਦੀ ਜਾਂ ਖੱਬੀਆਂ ਸੱਜੀਆਂ ਪਾਰਟੀਆਂ ਦੀ, ਉਸ ਤੋਂ ਜ਼ਿਆਦਾ ਤੇ ਆਰਟੀ ਆਰਟੀਆਈ ਐਕਟਿਵਿਸਟ ਮਾਨਕ ਗੋਇਲ ਬਾਰੇ ਉਹਨਾਂ ਨੇ ਕਿਹਾ ਨਾ ਕਿ ਹੁਣ ਕਰੋੜਾਂ ਰੁਪਏ ਖਰਚ ਕੇ ਸਰਕਾਰੀ ਸਕੂਲਾਂ ਨੂੰ ਹੁਣ ਝਾੜੂ ਦੇ ਰੰਗ ਵਰਗੇ ਰੰਗੇ ਜਾਣਗੇ। ਇਹੋ ਜਿਹਾ ਕੁਝ ਪੰਜਾਬ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਇਆ ਨਾ। ਹੁਣ ਇਹ ਵੀ ਕਿਹਾ ਛਿਹੱਤਰ ਸਾਲਾਂ ਦੇ ਇਤਿਹਾਸ ਵਿੱਚ ਪਹਿਲੀ ਦਫਾ ਸਕੂਲਾਂ ਦੀਆਂ ਬਿਲਡਿੰਗਾਂ ਦੇ ਹੀ ਰੰਗ ਕੀ ਬਦਲ, ਮਤਲਬ ਰੰਗ ਰੋਗਣ ਵਾਲੀ ਪਾਰਟੀ ਪੋਚਾ ਪਾਰਟੀ ਬਣ ਕੇ ਰਹਿ ਗਈ ਹੈਗੀ ਹੈ। ਰੰਗਾਂ ਦੇ ਨਾਲ ਕੀ ਫਰਕ ਪੈਂਦਾ ਹੈਗਾ? ਕੱਲ੍ਹ ਨੂੰ ਕਹਿ ਦੇਣਗੇ ਕਿ ਜਿਹੜੀਆਂ ਨਿਆਣਿਆਂ ਦੀਆਂ ਜਿਹੜੀਆਂ ਵਰਦੀਆਂ ਹੈਗੀਆਂ ਨੇ, ਮੁੰਡੇ ਕੇਸਰੀ ਪੱਗਾਂ ਬੰਨ੍ਹ ਕੇ ਆਉਣ, ਕੁੜੀਆਂ ਕੇਸਰੀ ਚੁੰਨੀਆਂ ਲੈ ਕੇ ਆਉਣ ਤੇ ਨਿੱਕਰਾਂ ਨੀਲੀਆਂ ਹੋਣ ਤੇ ਸਲਵਾਰਾਂ ਨਿੱਕੀਆਂ ਹੋਣ, ਨੀਲੀਆਂ ਹੋਣ। ਇਵੇਂ ਹੀ ਜਦੋਂ ਪੰਜਾਬ ਦੇ ਵਿੱਚ ਪਹਿਲਾਂ ਨਾ ਖਾਕੀ ਰੰਗ ਦੀਆਂ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਪੜ੍ਹੇ ਹੈਗੇ ਨਾ, ਪਹਿਲਾਂ ਖਾਕੀ ਰੰਗ ਦੀ ਪੈਂਟ ਹੁੰਦੀ ਸੀ, ਨਿੱਕਰ ਹੁੰਦੀ ਸੀ ਤੇ ਕੁੜੀਆਂ ਦੇ ਖਾਕੀ ਸੂਟ ਹੁੰਦੇ ਸੀ। ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਮਾਹੌਲ ਆਇਆ, ਅਚਾਨਕ ਕਾਲੀਆਂ ਪੈਂਟਾਂ, ਚਿੱਟੀਆਂ ਕਮੀਜ਼ਾਂ ਤੇ ਖੱਟੀਆਂ ਕੇਸਰੀ ਪੱਗਾਂ ਆ ਗਈਆਂ ਸੀ ਤੇ ਕੁੜੀਆਂ ਦੀਆਂ ਕਾਲੀਆਂ ਸਲਵਾਰਾਂ, ਚਿੱਟੀਆਂ ਕਮੀਜ਼ਾਂ ਤੇ ਕੇਸਰੀ ਚੁੰਨੀਆਂ। ਅਸੀਂ ਆਪ ਬੰਨ੍ਹ ਕੇ ਜਾਂਦੇ ਰਹੇ ਹੈਗੇ ਨੇ।
ਉਹ ਉਹ ਇੱਕ ਇੱਕ ਧੱਕੇ ਦੇ ਨਾਲ ਸੀ, ਉਹ ਫਿਰ ਬਾਅਦ ਚ ਧੱਕੇ ਦੇ ਨਾਲ ਜਿਹੜੀ ਵੀ ਚੀਜ਼ ਤੁਸੀਂ ਕਰੋਗੇ ਉਹ ਉਹ ਲਾਗੂ ਨਹੀਂ ਹੁੰਦੀ, ਉਹ ਦਿਲੋਂ ਲਾਗੂ ਨਹੀਂ ਹੁੰਦੀ। ਹੁਣ ਅੱਜ ਇਹਨਾਂ ਨੇ ਸਕੂਲਾਂ ਦੇ ਰੰਗ ਬਦਲਤੇ, ਕੱਲ੍ਹ ਨੂੰ ਨਿਆਣੇ ਵੀ ਨਿਆਣਿਆਂ ਦੇ ਵੀ ਕਰ ਦੋਗੇ, ਇਵੇਂ ਕਿਵੇਂ ਕਰਕੇ ਇਹਨੂੰ ਨਹੀਂ ਐਜੂਕੇਸ਼ਨ ਦਾ ਰੰਗ ਦੇ ਨਾਲ ਕੋਈ ਲੈਣਾ ਦੇਣਾ ਵੀ ਬਿਲਡਿੰਗਾਂ ਦੇ ਰੰਗ ਬਦਲ ਦਿਓ, ਡਿਸਪੈਂਸਰੀਆਂ ਦੇ ਰੰਗ ਬਦਲ ਦਿਓ, ਬਿਲਡਿੰਗਾਂ ਦੇ ਰੰਗ ਬਦਲ ਦਿਓ। ਹੋ ਸਕਦਾ ਕਿ ਅਗਲੀ ਵਾਰ ਟਰਾਂਸਪੋਰਟ ਮੰਤਰੀ ਲੱਗੇ ਯਾਰ ਮੇਰੇ ਤੇ ਨੰਬਰ ਘੱਟ ਗਏ ਹੈਗੇ ਨੇ, ਹੁਣ ਸਾਰੇ ਮੰਤਰੀਆਂ ਦੀ ਹੋੜ ਲੱਗੂਗੀ। ਹਰਜੋਤ ਸਿੰਘ ਬੈਂਸ ਸਾਹਿਬ ਨੇ ਅੱਜ ਸਕੂਲਾਂ ਦੇ ਰੰਗ ਖੱਟੇ ਕੇਸਰੀ ਕਰ ਦਿੱਤੇ ਗਏ, ਹੁਣ ਡਾਕਟਰ ਬਲਬੀਰ ਸਿੰਘ ਨੂੰ ਲੱਗੂਗਾ ਜੇ ਹਰਜੋਤ ਸਿੰਘ ਬੈਂਸ ਦੇ ਤੇ ਦਿੱਲੀ ਵਾਲਿਆਂ ਦੇ ਸਾਹਮਣੇ ਜ਼ਿਆਦਾ ਨੰਬਰ ਬਣ ਗਏ। ਹੁਣ ਦੇਖੋ ਜਿੰਨੇ ਉਹ ਡਿਸਪੈਂਸਰੀਆਂ ਉਹਨਾਂ ਦੇ ਰੰਗ ਹੋ ਜਾਊਗਾ, ਫਿਰ ਉਹ ਲੱਗਣਗੇ ਯਾਰ ਹਰ ਨੂੰ ਟਰਾਂਸਪੋਰਟ ਮੰਤਰੀ ਸ਼ਾਇਦ ਅੱਜ ਕੱਲ੍ਹ ਉਹੀ ਹੈ ਨਾ ਲਾਲਜੀਤ, ਉਹ ਕਹੂਗੇ ਯਾਰ ਦਿੱਲੀ ਵਾਲਿਆਂ ਦੇ ਤਾਂ ਮੈਂ ਵੀ ਬੜਾ ਲਾਡਲਾ ਸੀ। ਹੋ ਸਕਦਾ ਪੰਜਾਬ ਰੋਡਵੇ ਦੀਆਂ ਬੱਸਾਂ ਦੇ ਪੀ ਪੀ ਆਰ ਟੀ ਸੀ ਦੀਆਂ ਬੱਸਾਂ ਦੇ ਰੰਗ ਇਹ ਹੋ ਜਾਣ। ਹੁਣ ਹਰ ਡਿਪਾਰਟਮੈਂਟ ਵਾਲਾ ਕਰੂਗਾ, ਮਤਲਬ ਇਹਨਾਂ ਦੇ ਪੈਸੇ ਹੁਣ ਇਹਨਾਂ ਦੇ ਇਹ ਖਰਚੇ ਜਾਣਗੇ। ਹੁਣ ਜਿਹੜੀ ਉਹ ਚਿੱਠੀ ਕੱਢੀ ਹੈਗੀ ਹੈ ਜਿਹਦੇ 'ਚ ਲਿਖਿਆ ਕਿ ਹਾਈ ਸਕੂਲ ਇੱਕ ਸੌ ਚੌਵੀ ਆ, ਜਿਨ੍ਹਾਂ ਤੇ ਐਸਟੀਮੇਟ ਜਿਹੜੀ ਕੋਸਟ ਆ ਉਹ ਦੋ ਸੌ ਪੰਦਰਾਂ ਦਸ਼ਮਲਵ ਜ਼ੀਰੋ ਜ਼ੀਰੋ ਇੱਕੀ ਆਊਗੀ ਨਾ। ਸੰਗਰੂਰ 'ਚ ਸਭ ਤੋਂ ਵੱਧ ਪੈਸਾ ਖਰਚਿਆ ਜਾਊਗਾ, ਸ਼ਾਇਦ ਚੌਂਹਠ ਲੱਖ ਰੁਪਈਆ, ਸਤਾਈ ਸਕੂਲ ਨੇ ਸੰਗਰੂਰ 'ਚ ਸਭ ਤੋਂ ਨੇ। ਅੰਮ੍ਰਿਤਸਰ 'ਚ ਚੌਦਾਂ ਨੇ, ਉੱਥੇ ਪੰਦਰਾਂ ਲੱਖ, ਸਾਢੇ ਪੰਦਰਾਂ ਲੱਖ ਆ। ਫਿਰ ਲੁਧਿਆਣਾ 'ਚ ਵੀਹ ਸਕੂਲ ਨੇ ਜਿੱਥੇ ਛੱਤੀ ਲੱਖ, ਔਰ ਸੰਗਰੂਰ ਦੇ ਵਿੱਚ ਸਤਾਈ ਸਕੂਲ ਜਿੱਥੇ ਚੌਂਹਠ ਲੱਖ ਆ। ਰੂਪਨਗਰ ਦੇ ਵਿੱਚ ਉੱਨੀ ਸਕੂਲ ਆ ਜਿੱਥੇ ਇਕਤਾਲੀ ਲੱਖ, ਕਿਉਂਕਿ ਰੂਪਨਗਰ ਹੈ ਹਰਜੋਤ ਸਿੰਘ ਬੈਂਸ ਸਾਹਿਬ ਦਾ ਡਿਸਟ੍ਰਿਕਟ, ਸੰਗਰੂਰ ਫਾਈਨਾਂਸ ਮਿਨਿਸਟਰ ਤੇ ਸੀ ਐਮ ਸਾਹਿਬ ਦਾ, ਤੇ ਅੰਮ੍ਰਿਤਸਰ ਵੀ ਲੈ ਕੇ ਖਿੱਚ ਕੇ ਇਹ ਹਾਈ ਸਕੂਲ। ਫਿਰ ਆ ਗਏ middle school. Middle school total ਪੱਚੀ ਨੇ, ਪਹਿਲੇ ਫੇਸ 'ਚ ਹੀ ਹੋਣਗੇ ਨਾ, ਜਿਨ੍ਹਾਂ ਦੇ ਵਿੱਚ ਸੰਗਰੂਰ ਨੂੰ ਹੀ ਪੈਸੇ ਮਿਲੇ ਨੇ ਜ਼ਿਆਦਾ, ਬਾਕੀਆਂ ਨੂੰ ਤੇ ਨਹੀਂ। ਹਾਈ ਸਕੂਲ ਦੀ ਗੱਲ ਕੀਤੀ ਜਾਵੇ ਨਾ, ਉੱਥੇ ਟੋਟਲ ਜਿਹੜਾ ਵਾ ਸਕੂਲ ਸੀਨੀਅਰ ਸੈਕੰਡਰੀ ਹੈ ਨਾ, ਉੱਥੇ ਅੱਠ ਸੌ ਬਵੰਜਾ ਨੇ, ਜਿਨ੍ਹਾਂ ਤੇ ਕਰੀਬ ਸਤਾਰਾਂ ਸੌ ਚੁਤਾਲੀ ਲੱਖ, ਮਤਲਬ ਸਾਢੇ ਸਤਾਰਾਂ ਕਰੋੜ ਆ ਨਾ। ਉਹ ਤੇ ਹਿਸਾਬ ਕਰਨ ਲੱਗਿਆ ਵੀ ਪੰਗਾ ਪੈ ਜਾਂਦਾ, ਲੋਕੀ ਰੀਲਾਂ ਬਣਾ ਦੇਣ ਕਿ ਬਾਰਾਂ ਪੰਜੇ ਅੜਤਾਲੀ ਹੁੰਦੇ ਨਾ। ਹੁਣ ਇਹ ਲਿਖਿਆ ਹੋਇਆ ਚਿੱਠੀ ਲਿਖੀ ਹੈਗੀ, ਇਹ ਕਿੰਨਾ ਪੈਸਾ ਯਾਰ। ਹਰਜੋਤ ਸਿੰਘ ਬੈਂਸ ਸਾਹਿਬ ਨੂੰ ਚਾਹੀਦਾ ਕਿ ਇਹ ਜਿਹੜਾ ਘੱਟੋ ਘੱਟ ਬਣਦਾ ਹੈਗਾ ਵੀਹ ਪੱਚੀ ਕਰੋੜ ਰੁਪਈਆ ਬਣਦਾ ਹੋਊਗਾ ਨਾ, ਇਹ ਤੁਸੀਂ ਜਿਹੜੇ ਸਕੂਲ ਦੇ ਟੌਪਰ ਬੱਚੇ ਨਾ ਉਹਨਾਂ ਦੇ ਨਾਮ 'ਤੇ ਐਫ ਡੀ ਕਰਵਾ ਦਿੰਦੇ ਜ਼ਿਆਦਾ ਚੰਗਾ ਹੈਗਾ, ਔਰ ਉਹਨਾਂ ਨੂੰ ਨਾਮ ਦਿਓ ਜਿਹੜੇ ਬੱਚੇ ਹਰ ਟੌਪ ਕਰਦੇ ਨੇ। ਟੀਚਰਾਂ ਦੇ ਨਾਲ ਜਿਹੜੇ ਤੁਸੀਂ ਸਿੰਗਾਪੁਰ ਜਾਂ ਹੋਰ ਕਿਤੇ ਉਹਨਾਂ ਦੇ ਨਾਲ ਬੱਚਿਆਂ ਨੂੰ ਵੀ ਲੈ ਕੇ ਜਾਓ, ਜਿਹੜਾ ਤੁਸੀਂ ਇੰਨਾ ਪੈਸਾ ਖਰਚ ਕਰਦੇ ਨੇ। ਕਦੀ ਉਹ ਜਿਹੜੇ ਟੀਚਰ ਇੰਨਾ ਪੈਸਾ ਖਰਚ ਕਰਕੇ ਭੇਜਦੇ, ਕਦੀ ਉਹਨਾਂ ਨੇ ਆ ਕੇ ਤੁਹਾਨੂੰ ਫੀਡਬੈਕ ਦਿੱਤੀ ਹੈ ਕਿ ਜਿਹੜੇ ਕੰਟਰੀ ਤੁਸੀਂ ਸਾਨੂੰ ਭੇਜਦੇ ਨੇ ਫਿਨਲੈਂਡ ਦਾ, ਉੱਥੇ ਟੀਚਰਾਂ ਨੂੰ ਕੁੱਟਿਆ ਨਹੀਂ ਜਾਂਦਾ, ਉੱਥੇ ਟੀਚਰਾਂ ਦੇ ਮੋਰ ਨਹੀਂ ਭੰਨੇ ਜਾਂਦੇ ਹੈਗੇ, ਉੱਥੇ ਟੀਚਰ ਸੁਸਾਈਡ ਨਹੀਂ ਕਰਦੇ, ਉਹ ਟੀਚਰ ਟੈਂਕੀਆਂ 'ਤੇ ਨਹੀਂ ਚੜ੍ਹਦੇ। ਕਦੀ ਉਹ ਵੀ ਉਹਨਾਂ ਨੇ ਫੀਡਬੈਕ ਦਿੱਤੀ? ਅਤੇ ਖਾਸ ਕਰਕੇ ਇਹਨਾਂ ਵਿਦਿਆਰਥੀਆਂ ਨੂੰ ਵੀ ਭੇਜੋ ਜਿਹੜੇ ਜਿਹਨੇ ਆਹ ਬਿਲਡਿੰਗਾਂ 'ਤੇ। ਇਸ ਕਰਕੇ ਰੰਗ ਬਦਲਣ ਦੇ ਨਾਲ ਹੀ ਹੁਣ ਪਤਾ ਨਹੀਂ ਕਿ ਇਹ ਸਰਕਾਰ ਕਰ ਕੀ ਰਹੀ ਹੈ, ਇਹ ਕੀ ਲੋੜ ਆ। ਪਹਿਲਾਂ ਜਿਹੜੇ ਰੰਗ ਉਹ ਮਾੜੇ ਸੀ, ਮਤਲਬ ਰੰਗ ਮੂੰਹ ਮੱਥਾ ਤੁਸੀਂ ਜੋ ਮਰਜ਼ੀ ਸਵਾਰੀ 'ਚ, ਦਿਲ ਤੁਹਾਡੇ ਤੇ ਉਹ ਤੇ ਚਿੱਟੇ ਹੋਏ ਪਏ ਨੇ ਪੰਜਾਬ ਨੂੰ ਲੈ ਕੇ। ਇਸ ਕਰਕੇ ਇਹ ਦੇਖਦੇ ਕਿ ਸਰਕਾਰ ਕਰ ਕੀ ਰਹੀ ਹੈਗੀ ਆ। ਇੰਨਾ ਪੈਸਾ ਤੁਸੀਂ ਲਾਈ ਜਾ ਰਹੇ ਨੇ ਬਿਲਡਿੰਗਾਂ ਦੇ ਰੰਗ ਬਦਲਣ ਦੇ ਨਾਲ, ਡਿਪਾਰਟਮੈਂਟਾਂ ਦੇ ਨਾਮ ਬਦਲਣ ਦੇ ਨਾਲ, ਡਿਪਾਰਟਮੈਂਟ ਦੀਆਂ ਬਿਲਡਿੰਗਾਂ ਦੇ ਰੰਗ ਬਦਲਣ ਦੇ ਨਾਲ। ਇਹ ਨਹੀਂ, ਉੱਥੇ ਤੇ ਬੱਚਿਆਂ ਨੂੰ ਕੀ ਸਿਖਾਇਆ ਜਾਂਦਾ ਉਹ ਜ਼ਿਆਦਾ ਮੈਟਰ ਕਰਦਾ ਹੈਗਾ ਨਾ। ਉਹੀ ਇਹਨਾਂ ਜਿਹੜੇ ਵੀਹ ਪੱਚੀ ਕਰੋੜ ਰੁਪਈਏ ਕਿਸੇ ਚੰਗੇ ਕੰਮ ਵਾਸਤੇ ਖਰਚ ਦਿੰਦੇ। ਹਾਂ, ਰੰਗ ਕਰਨਾ ਹੈਗਾ ਤੇ ਫਿਰ ਤੁਸੀਂ ਇਹ ਨਾ ਦੱਸੋ ਕਿ ਇੱਦਾਂ ਦਾ ਰੰਗ ਹੋਣਾ ਚਾਹੀਦਾ ਹੈਗਾ। ਪੂਰੇ ਪੰਜਾਬ ਦਾ ਇੱਕ ਫਾਰਮੈਟ ਹੋਣਾ ਚਾਹੀਦਾ ਹੈਗਾ। ਇੱਦਾਂ ਵੋਟਾਂ ਨਹੀਂ ਪੈਣੇ। ਕੱਲ੍ਹ ਨੂੰ ਤੁਸੀਂ ਕਹੋਗੇ ਪੰਚਾਇਤ ਘਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਨੇ ਜਾਂ ਜੰਜ ਘਰ ਪਿੰਡਾਂ ਦੇ ਵਿੱਚ ਹੁੰਦੇ, ਉਹ ਵੀ ਰੰਗ ਇੱਦਾਂ ਹੀ ਕਰ ਦੋਗੇ? ਨਹੀਂ, ਇੱਦਾਂ ਨਹੀਂ ਵੋਟਾਂ ਮਿਲਦੀਆਂ ਲੋਕਾਂ ਨੇ ਦੇਣੀਆਂ। ਲੋਕਾਂ ਨੇ ਤੁਸੀਂ ਜੇ ਚੰਗੇ ਕੰਮ ਕਰੋਗੇ, ਇਸ ਟਾਈਮ ਲੋਕਾਂ ਦੀ ਇੱਕੋ ਮੰਗ ਆ ਕਿ ਕਾਨੂੰਨ ਵਿਵਸਥਾ ਸਹੀ ਹੋ ਜੇ, ਬਾਕੀ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ। ਕਾਨੂੰਨ ਵਿਵਸਥਾ ਠੀਕ ਕਰਨ ਦੀ, ਦਰੁਸਤ ਕਰਨ ਦੀ ਜ਼ਰੂਰਤ ਹੈ, ਨਾ ਕਿ ਆ ਰੰਗ ਰੂਪ ਜਿਹੜੇ ਨੇ ਚੇਂਜ ਕਰਨ ਦੀ ਕੋਈ ਜ਼ਰੂਰਤ ਹੈਗੀ। ਜਿਹੜੇ ਤੁਸੀਂ ਇਹਨੂੰ ਲੋੜ ਕੀ ਆ, ਤੇ ਜੇ ਲੋੜ ਆ ਤੇ ਫਿਰ ਪਾਰਟੀਕੂਲਰ ਸਰਕਾਰ ਇਹ ਨਾ ਡਿਸਾਈਡ ਕਰੇ ਕਿ ਰੰਗ ਜਿਹੜੇ ਨੇ ਉਹ ਇੱਦਾਂ ਦੇ ਹੋਣੇ ਚਾਹੀਦੇ ਹੈਗੇ ਨੇ। ਉਹ ਬਾਦਲਾਂ ਵੇਲੇ ਵੀ ਜਿਹੜੇ ਰਾਸ਼ਨ ਕਾਰਡ ਸੀ ਨਾ, ਉਹ ਨੀਲੇ ਕਰਤੇ ਸੀ। ਬਾਦਲ ਕਿਹੜੇ ਆ ਗਏ, ਕੈ ਕਾਂਗਰਸੀ ਕਿਹੜੇ ਆ ਗਏ ਨੇ। ਇੱਦਾਂ ਰੰਗਾਂ ਰੁੰਗਾਂ ਦੇ ਨਾਲ ਕੁਝ ਨਹੀਂ ਰੱਖਿਆ ਹੈਗਾ। ਇਹ ਸਰਕਾਰ ਨੂੰ ਲੱਗਦਾ ਕਿ ਜੇ ਅਸੀਂ ਰੰਗ ਲੋਕਾਂ ਦੀਆਂ ਜ਼ਿੰਦਗੀਆਂ 'ਚ ਰੰਗ ਭਰਨ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਲੋਕ ਮਾਵਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਹੋਏ ਪਏ ਨੇ, ਉਹ ਉਸ 'ਤੇ ਕੰਮ ਕਰਨ ਦੀ ਜ਼ਰੂਰਤ ਆ।